ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਸ੍ਰੀ ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਮਾਨਾਵਾਲ ਤੋਂ ਅੱਗੇ ਖੜੇ ਹਾਂ, ਜਿੱਥੇ ਇੱਕ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਜੋ ਨੌਜਵਾਨ ਸ੍ਰੀ ਹਜ਼ੂਰ ਸਾਹਿਬ, ਸ੍ਰੀ ਪਟਨਾ ਸਾਹਿਬ ਦੀ ਪੈਦਲ ਯਾਤਰਾ ਜਿਹੜੀ ਹੈ ਉਹ ਕਰਨ ਵਾਸਤੇ ਗੁਰਦਾਸਪੁਰ ਦੀ ਧਰਤੀ ਤੋਂ। ਭਾਈ, ਕਿਹੜੇ ਪਿੰਡ ਤੋਂ ਆਏ ਜੀ?
ਮੈਂ ਗੁਰਦਾਸਪੁਰੋਂ ਆਇਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਚੱਲਦਿਆਂ ਨੂੰ?
ਬਾਬਾ ਜੀ, ਕੱਲ ਨੂੰ ਤੁਰਿਆ ਸੀ ਗੁਰਦਾਸਪੁਰ ਤੋਂ ਤੇ ਅੱਜ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਹੀ, ਤੇ ਸਵੇਰੇ ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਤੇ ਰਵਾਨਗੀ ਕੀਤੀ ਆ, ਮਤਲਬ ਕਿ 8 ਕੁ 8:30 ਵਜੇ ਨਾਲ ਦਰਬਾਰ ਸਾਹਿਬ ਹੋਈ।
ਤੇ ਕੋਈ ਸੁੱਖਣਾ ਸੀ ਮਨ ਦੇ ਵਿੱਚ ਸੁੱਖੀ ਕਿ ਜਾਂ ਕੋਈ ਸ਼ੌਂਕ ਦੇ ਤੌਰ ਤੇ ਤੁਸੀਂ?
ਨਹੀਂ, ਸ਼ੌਂਕ ਦੇ ਤੌਰ ਤੇ, ਜਿੱਦਾਂ ਲੋਕ ਬਾਈਕਾਂ ਤੇ ਜਾਂਦੇ ਆ ਗੁਰੂ ਘਰ, ਗੱਡੀਆਂ ਤੇ ਜਾਂਦੇ ਆ, ਤੇ ਇਹ ਮੇਰੀ ਦੂਜੀ ਯਾਤਰਾ ਵਾ ਪੈਦਲ ਦੀ।
ਪਹਿਲਾਂ ਕਿੱਥੇ ਗਏ ਸੀ ਤੁਸੀਂ?
ਪਹਿਲਾਂ ਹੇਮਕੁੰਟ ਸਾਹਿਬ, ਪਟਨਾ ਸਾਹਿਬ, ਹਜ਼ੂਰ ਸਾਹਿਬ, ਪਹਿਲੇ ਵੀ ਤੁਰ ਕੇ ਗਿਆ ਸੀ।
ਤੁਹਾਡਾ ਪਿੰਡ ਕਿਹੜਾ ਖਾਸ?
ਆਪਣਾ ਕਾਹਨੂੰਵਾਨ ਜੋ।
ਕਾਹਨੂੰਵਾਨ।
ਹਾਂਜੀ।
ਤੇ ਕਿੰਨੇ ਚਿਰ ਦਾ ਕੋਈ ਐਸਟੀਮੇਟ ਹੈ, ਜਦੋਂ ਤੁਸੀਂ ਹੇਮਕੁੰਟ ਸਾਹਿਬ ਗਏ ਸੀ, ਕਿੰਨੇ ਟਾਈਮ ਦੇ ਵਿੱਚ ਪਹੁੰਚ ਗਏ ਸੀ?
ਬਾਬਾ ਜੀ, ਡੇਢ ਕੁ ਮਹੀਨਾ ਲੱਗ ਗਿਆ ਲਗਭਗ।
ਅੱਛਾ।
ਹਾਂਜੀ, ਡੇਢ।
ਤੇ ਰਸਤੇ ਦਾ ਖਰਚੇ ਪਾਣੀ ਦਾ, ਰੋਟੀ ਪਾਣੀ ਦਾ ਕਿੱਦਾਂ?
ਰਸਤੇ ਦੀ ਆਪਣਾ ਕੀ, ਜਿਹੜਾ ਵੀਰ ਸੱਜਣ ਮਿੱਤਰ ਆ, ਉਹਦਾ ਆਪਣੇ ਕੋਲ ਤੇ ਕਮਿਸ਼ਨਰ ਤੇ ਹੈਗੀ ਆ। ਹਾਂ। ਜਿੱਦਾਂ ਰਸਤੇ ਕੋਈ ਢਾਬੇ ਵਾਲੇ ਜਾਂ ਰੈਸਟੋਰੈਂਟ ਤੇ ਕੋਈ ਵੀਰ ਜੀ, ਜਿੱਦਾਂ ਕਿ ਜਿਹਨਾਂ ਨੇ ਆਪਦੇ ਬਾਹਰੋਂ ਆ ਕੇ ਰੈਸਟੋਰੈਂਟ ਖੋਲ੍ਹੇ ਆ, ਹਾਂ, ਜਾਂ ਉਹ ਮਦਦ ਕਰ ਦਿੰਦੇ ਆ, ਜਾਂ ਫਿਰ ਜਲਦੀ ਜਿਹੜੀ ਸੰਗਤ ਆ, ਉਹ ਹੈਲਪ ਕਰਦੀ ਹੈ ਕਿ ਆਪ ਤੁਸੀਂ ਜਾਂ ਮੇਰੇ ਨਾਂ ਦਾ ਮੱਥਾ ਟੇਕ ਦਿਓ ਜਾਂ ਤੁਸੀਂ ਪ੍ਰਸ਼ਾਦਾ ਵਗੈਰਾ ਛਕ ਲਿਓ, ਸਾਡੇ ਨਾਂ ਦਾ ਕੋਈ ਚੱਕਰ ਨਹੀਂ।
ਅੱਛਾ, ਮਤਲਬ ਤੁਹਾਡੇ ਜਿਹੜੇ ਲੋਕ ਨੇ ਉਹ ਤੁਹਾਡਾ ਸਮਰਥਨ ਕਰਦੇ ਨੇ ਰਸਤੇ ਵਿੱਚ, ਤੁਹਾਡਾ ਸਤਿਕਾਰ, ਮਾਣ ਸਤਿਕਾਰ ਕਰਦੇ ਨੇ?
ਹਾਂਜੀ, ਬਿਲਕੁਲ, ਬਿਲਕੁਲ ਸਪੋਰਟ ਕਰਦੀ ਹੈ ਜੀ।
ਹੁਣ ਕਿੱਥੋਂ ਦੀ ਯਾਤਰਾ ਜਿਹੜੀ ਤੁਸੀਂ ਕਰਨ ਚੱਲੇ ਜਾ ਰਹੇ?
ਹੁਣ ਇਸ ਟਾਈਮ ਜਾ ਰਹੇ ਹੇਮਕੁੰਟ ਸਾਹਿਬ ਦੀ। ਹਾਂ। ਤਖਤ ਸ੍ਰੀ ਹੇਮਕੁੰਟ ਸਾਹਿਬ ਤੋਂ ਬਾਅਦ ਫਿਰ ਜਾਣਾ ਤਖਤ ਸ੍ਰੀ ਪਟਨਾ ਸਾਹਿਬ, ਹਾਂ, ਤੇ ਤਖਤ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ।
ਪੈਦਲ?
ਹਾਂਜੀ, ਪੈਦਲ ਜੀ।
ਤੇ ਸੜਕਾਂ ਸ਼ੁੜਕਾਂ ਦਾ ਕੋਈ ਮੈਪ ਕੋਈ ਕਿਹੜੇ ਤੋਂ ਤੁਹਾਨੂੰ ਪਤਾ ਲੱਗੂਗਾ ਵੀ ਕਿਹੜੇ ਤੋਂ ਕਿੱਧਰੋਂ ਸੜਕ ਜਾਂਦੀ ਹੈ?
ਬਾਬਾ ਜੀ, ਆਪਣੇ ਕੋਲ ਫੋਨ ਹੈ ਜੀ।
ਅੱਛਾ ਜੀ।
ਫੋਨ ਦੇ ਵਿੱਚ ਮੈਪ ਹੈ ਜੀ, ਤੇ ਮੈਪ ਦੇ ਵਿੱਚ ਹੀ ਉਹਦੇ ਤਰ੍ਹਾਂ ਨਹੀਂ ਮੈਨੂੰ ਜਾਣਾ ਪੈਣਾ।
ਕੋਈ ਪਰਿਵਾਰ ਦੇ ਵੱਲੋਂ ਕੋਈ ਮਨਾਹੀ ਤੁਹਾਨੂੰ ਕੀਤੀ ਗਈ ਵੀ ਤੂੰ ਪੈਦਲ ਜਿਵੇਂ ਕੱਲ ਦਾ?
ਨਹੀਂ ਪਾਤਸ਼ਾਹ, ਦੇਖੋ, ਇੱਕ ਗੱਲ ਕਹਾਂ, ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ਿਆਂ ਦੇ ਫਿਰ ਵੀ ਲੋਕ ਤੇ ਮਨਾਹੀ ਨਹੀਂ ਕਰਦੇ, ਤੇ ਇੱਥੇ ਮਨਾਹੀ ਕਿੱਦਾਂ ਕਰਦੇ ਗੁਰੂ ਘਰ?
ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਜਿਵੇਂ ਅੱਜ ਕੱਲ੍ਹ ਦੇਖਦੇ ਆ ਕਿ ਮੋਟਰਸਾਈਕਲ ਤੋਂ ਨੌਜਵਾਨ ਆਉਂਦੇ ਨੇ ਮੂੰਹ ਬੰਨ੍ਹ ਕੇ, ਮੋਟਰਸਾਈਕਲ ਤੇ ਫੋਨ ਖੋਹ ਕੇ ਲੈ ਜਾਂਦੇ ਨੇ, ਜਾਂ ਕੋਈ ਐਸੀ ਦੁਰਘਟਨਾ ਜਿਹੜੀ ਤੁਹਾਡੇ ਨਾਲ ਨਾ ਵਾਪਰੇ, ਕੋਈ ਐਸਾ?
ਨਹੀਂ ਪਾਤਸ਼ਾਹ, ਏਦਾਂ ਦੀ ਕੋਈ ਘਟਨਾ ਨਹੀਂ ਵਾਪਰੀ। ਜਿੱਦਾਂ ਕਿ ਆਹ ਸੁਸਾਇਟੀ ਆਉਂਦੀਆਂ ਨੇ, ਹੋਰ ਵੀ ਲਾਗੇ ਸੁਸਾਇਟੀ ਆਉਂਦੇ ਨੇ, ਹੋਰ ਵੀ ਪੁਲਿਸ ਜਿਹੜੇ ਅਧਿਕਾਰੀ ਨੇ, ਜਿਨ੍ਹਾਂ ਦੀ ਸਪੋਰਟ ਮੈਨੂੰ ਸਹਾਇਤਾ ਜਿਹੜੀ ਸਪੋਰਟ ਹੈ ਮੈਨੂੰ ਕੀਤੀ ਜਾਂਦੀ ਮੇਰੇ ਵੱਲੋਂ।
ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਨਿੱਜੀ ਜਿਹੜਾ ਪਿੰਡ ਹੈ, ਮਾਤਾ ਪਿਤਾ ਉਹ ਧੰਨ ਨੇ, ਉਹ ਮਾਤਾ ਪਿਤਾ ਜਿਸ ਮਾਤਾ ਪਿਤਾ ਨੇ ਐਸੇ ਨੌਜਵਾਨ ਨੂੰ ਜਨਮ ਦਿੱਤਾ ਹੈ। ਕੀ ਨਾਮ ਤੁਹਾਡੇ ਮਾਤਾ ਪਿਤਾ ਦਾ?
ਮੇਰੇ ਪਿਤਾ ਦਾ ਨਾਮ ਕਰਮ ਸਿੰਘ ਹੈ, ਮਾਤਾ ਦਾ ਨਾਮ ਸੁਰਿੰਦਰ ਕੌਰ ਹੈ।
ਉਹ ਵੀ ਅੰਮ੍ਰਿਤਧਾਰੀ ਨੇ?
ਉਹ ਅੰਮ੍ਰਿਤਧਾਰੀ ਨੇ, ਉਸ ਟਾਈਮ ਜੰਮੂ 'ਚ ਰਹਿ ਰਹੇ ਨੇ, ਮੈਂ ਦਾਦਕੇ ਪਿੰਡ ਰਹਿ ਰਿਹਾ।
ਤੁਸੀਂ ਦਾਦਕੇ ਰਹਿ ਰਹੇ ਹੋ?
ਹਾਂਜੀ, ਦਾਦਕੇ।
ਤੁਹਾਡਾ ਨਾਮ ਕੀ ਹੈ?
ਦਮਨ ਸਿੰਘ ਜੀ।
ਹੁਣ ਤੁਹਾਡੀ ਦੂਸਰੀ ਯਾਤਰਾ ਹੈ?
ਹਾਂਜੀ, ਦੂਸਰੀ ਯਾਤਰਾ ਜੀ।
ਬਹੁਤ ਬਹੁਤ ਤੁਹਾਨੂੰ ਮੁਬਾਰਕ।
ਮੈਂ ਐਕਚੁਅਲੀ ਮੈਂ ਹਰ ਸਾਲ ਕਿਤੇ ਵੀ ਹੋ, ਜਾਂ ਫਤਿਹਗੜ੍ਹ ਸਾਹਿਬ ਦੀ ਹੋਵੇ, ਜਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀ ਹੋਵੇ, ਜਾਂ ਖਡੂਰ ਸਾਹਿਬ ਦੀ ਹੋਵੇ, ਭਾਵੇਂ ਵੀਰ ਬਾਬਾ ਬੁੱਢਾ ਸਾਹਿਬ ਦੀ ਹੋਵੇ, ਝਬਾਲ ਦੀ ਹੋਵੇ, ਭਾਵੇਂ ਕਿਤੇ ਵੀ ਪੈਦਲ ਹੀ ਯਾਤਰਾ ਕਰਨੀ ਹੈ ਸਾਰੀ।
ਕੋਈ ਜਦੋਂ ਜਾ ਕੇ ਤੁਹਾਨੂੰ ਉਹਨਾਂ ਨੂੰ ਪਤਾ ਕਿਵੇਂ ਲੱਗਦਾ ਕਿ ਤੁਸੀਂ ਪੈਦਲ ਆਏ ਹੋ, ਜਾਂ ਕੋਈ ਐਸਾ ਸਨਮਾਨਿਤ ਵਗੈਰਾ ਤੁਹਾਨੂੰ ਵੀ ਕੀਤਾ ਜਾਂਦਾ ਜਿੱਦਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ?
ਹਾਂਜੀ, ਹਾਂਜੀ, ਮੈਂ ਜਦੋਂ ਕੰਧ ਸਾਹਿਬ ਰੈਸਟ ਕੀਤੀ ਸੀ, ਹਾਂ। ਕੰਧ ਸਾਹਿਬ ਸਨਮਾਨਿਤ ਮਿਲਿਆ, ਫਿਰ ਸ਼੍ਰੀ ਅਕਾਲ ਸਾਹਿਬ ਤੋਂ ਵੀ ਸਨਮਾਨਿਤ ਮਿਲਿਆ ਜੀ।
ਅੱਛਾ, ਕਰਕੇ ਭੇਜਿਆ ਨਾ, ਕਰਕੇ ਭੇਜਿਆ।
ਹਾਂਜੀ, ਹਾਂਜੀ।
ਕੋਈ ਫੋਟੋਆਂ ਸੰਗਤਾਂ ਨਾਲ ਸ਼ੇਅਰ ਕਰ ਸਕਦੇ?
ਹਾਂਜੀ।
ਕੋਈ ਫੋਟੋਆਂ ਵਗੈਰਾ ਵੀ ਤੁਹਾਡੀਆਂ ਫੋਨ 'ਚ ਹੁੰਦੀਆਂ?
ਤੇ ਮੇਰੇ ਕੈਮਰਾ ਖਰਾਬ ਆ। ਅੱਛਾ। ਤੇ ਉਹਨਾਂ ਨੇ ਆਪਣੇ ਫੋਨ ਦੀ ਜੋ ਲਿਪਕ ਖਿੱਚੀ ਹੋਈ ਆ।
ਪਰਿਵਾਰ ਦੇ ਵੱਲੋਂ ਕੋਈ ਕਨੈਕਟ ਕੀਤਾ ਜਾਂਦਾ ਤੁਹਾਡੇ ਨਾਲ ਕਿ ਕਿੱਥੇ ਕੁ ਪਹੁੰਚੇ ਤੁਸੀਂ, ਮਤਲਬ ਕਿੱਥੇ ਕੁ ਹੁਣ?
ਹਾਂਜੀ, ਹਾਂਜੀ, ਮੇਰੇ ਜਿਹੜੇ ਫਰੈਂਡਸ ਨੇ, ਜੋ ਪੁਲਿਸ ਅਧਿਕਾਰੀ ਨੇ, ਜਿੱਦਾਂ ਆਰਮੀ ਅਧਿਕਾਰੀ ਨੇ, ਜਿਹੜੇ ਮੇਰੇ ਫਰੈਂਡਸ ਸਰਕਲ 'ਚ ਨੇ, ਹਾਂ। ਉਹਨਾਂ ਮੈਨੂੰ ਫੋਨ ਲਗਾਤਾਰ ਆਉਂਦੇ ਆ ਕਿ ਇਸ ਟਾਈਮ ਕਿੱਥੇ ਪਹੁੰਚਿਆ ਵਾਂ, ਕਿੱਥੇ ਨਹੀਂ ਪਹੁੰਚਿਆ। ਅੱਛਾ। ਤੇ ਲਗਭਗ ਇਹਦਾ ਜ਼ਰੂਰੀ ਆ ਕੋਲ ਤਾਂ ਉਹਨਾਂ ਦੇ ਲਈ।
ਹੁਣ ਨੌਜਵਾਨ ਤਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜੇ ਕਾਫੀ ਡੂੰਘੇ ਜਾ ਰਹੇ ਨੇ। ਜੀ। ਤੁਸੀਂ ਪੈਦਲ ਯਾਤਰਾ ਕਰ ਰਹੇ ਹੋ, ਕੋਈ ਐਸਾ ਕੁਝ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਕਿ ਜਿਹੜਾ ਨਸ਼ੇ ਵੱਲੋਂ ਪ੍ਰੇਰਿਤ ਹਟ ਕੇ ਤੇ ਐਸੇ ਕੰਮਾਂ ਵੱਲ ਜਿਹੜਾ ਪ੍ਰੇਰਿਤ ਹੋਣ ਨੌਜਵਾਨ?
ਬਾਈ ਦੇਖੋ, ਇੱਕ ਹੰਕਾਰ ਤੇ ਇੱਕ ਮੋਹ, ਇੱਕ ਨਸ਼ਾ, ਇਹ ਛੱਡ ਕੇ ਨਾ ਵੀਰ ਜੀ, ਆਹ ਜਿਹੜਾ ਰੋਡ ਤੇ ਮੰਨੋਗੇ ਨਾ, ਮੈਂ ਇਹ ਕਹਿਣਾ ਕਿ ਬੜੀ ਬੜੀ ਮੇਰੇ ਤੋਂ ਵੀ ਗਾਂਹ ਦੀ ਦੁਨੀਆ ਤੁਰੀ ਆ। ਮੇਰੇ ਤੋਂ ਵੀ ਗਾਂਹ ਦੇ ਬਜ਼ੁਰਗ ਨੇ, ਕਾਫੀ ਬਜ਼ੁਰਗ ਨੇ, ਕਾਫੀ ਛੋਟੇ ਛੋਟੇ ਮੁੰਡੇ ਨੇ ਜਿਹੜੇ ਪੈਦਲ ਜਾਂਦੇ ਦਰਬਾਰ ਸਾਹਿਬ ਸ਼ਨੀਵਾਰ ਨੂੰ। ਬਿਆਸ ਤੁਰ ਕੇ ਸ਼ਨੀਵਾਰ ਨੂੰ ਨਤਮਸਤਕ ਹੁੰਦੇ ਸੇਵਾ ਲਾ ਸ਼ਹੀਦਾਂ ਸਾਹਿਬ, ਸਪੈਸ਼ਲ ਸ਼ਹੀਦਾਂ ਸਾਹਿਬ ਸੇਵਾ ਲਈ ਲਾਉਂਦੇ ਆ। ਤੇ ਕੋਈ ਤਰਨਤਾਰਨ ਨੂੰ ਆਂਦਾ ਵਾ, ਕੋਈ ਗੁਰਦਾਸਪੁਰ ਤੁਰ ਕੇ ਆਂਦਾ ਸ਼ਨੀਵਾਰ। ਜਿੱਦਾਂ ਆਪਾਂ ਹੋਰ ਵੀ ਕੋਈ ਦਿਨ ਤਿਉਹਾਰ ਕਰੀਏ, ਸੰਕਰਾਂਤ ਕੇ ਲਈ ਲੈ ਲਈਏ, ਮੱਸਿਆ ਲੈ ਲਈਏ, ਤੇ ਕਾਫੀ ਦੁਨੀਆ ਜਿਹੜੀਆਂ ਮੁੰਡੇ ਆ, ਕੁੜੀਆਂ ਨੇ, ਤੁਰ ਕੇ ਆਂਦੀ ਆ, ਤੁਰ ਕੇ ਸੰਗਤ ਆਂਦੀ ਆ ਦਰਸ਼ਨ ਮੇਲੇ।
ਤੁਸੀਂ ਤਕੜੇ ਹੋ, ਨਹੀਂ ਤੇ ਅਸੀਂ ਤੇ ਆਹ 10 ਕੁ ਕਦਮ ਤੁਰ ਕੇ ਜਾਈਏ ਤੇ ਸਾਡੇ ਤੇ ਲਾਗਾ ਲੱਗ ਜਾਂਦਾ।
ਬਾਦਸ਼ਾਹ, ਇਹ ਤਾਂ ਮਹਾਰਾਜ ਦੀ ਦੇਣ ਆ, ਮਹਾਰਾਜ ਦੀ ਦੇਣ ਆ। ਮਹਾਰਾਜ ਦੇ ਕਿਹਾ ਹੀ ਨਹੀਂ ਗੱਡੀਆਂ ਤੇ ਆਓ ਜਾਂ ਘੋੜਿਆਂ ਤੇ ਆਓ।
ਹੁਣ ਤੁਸੀਂ ਰਾਤ ਦਰਬਾਰ ਸਾਹਿਬ ਜੀ ਤੇ ਹੁਣ ਤੁਸੀਂ ਵਿਸ਼ਰਾਮ, ਸੈਕਿੰਡ ਜਿਹੜਾ ਵਾ, ਜਿਹੜਾ ਤੁਸੀਂ ਵਿਸ਼ਰਾਮ ਕਿੱਥੇ ਕਰੋਗੇ ਜਾ ਕੇ?
ਜਾਂ ਬਾਬਾ ਕਾਲਾ ਸਾਹਿਬ ਜਾਂ ਬਾਬਾ ਕਾਲਾ ਸਾਹਿਬ ਤੋਂ ਅੱਗੇ।
ਅੱਗੇ ਜਾ ਕੇ।
ਛਾਉਣੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।